ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਤੇ ਜਥੇਦਾਰ ਬਾਬਾ ਬਘੇਲ ਸਿੰਘ ਦੀ ਕਮਾਨ ਹੇਠ ਸਾਂਝੀਆਂ ਫੌਜਾਂ ਨੇ 20 ਫਰਵਰੀ 1764 ਨੂੰ ਸਹਾਰਨਪੁਰ, ਮੁਜ਼ੱਫਰਨਗਰ ਅਤੇ ਮੇਰਠ ਜਿੱਤਣ ਤੋਂ ਬਾਅਦ ਨਜੀਬਾਬਾਦ, ਮੁਰਾਦਾਬਾਦ ਅਤੇ ਅਨੂਪ ਸ਼ਹਿਰ ਤੇ ਧਾਵਾ ਬੋਲਿਆ ਤੇ ਫਤਿਹ ਹਾਸਲ ਕੀਤੀ। ਫਿਰ 22 ਅਪ੍ਰੈਲ 1775 ਨੂੰ ਕੂੰਜਪੁਰਾ ਲਾਗੇ ਜਮਨਾ ਦਰਿਆ ਪਾਰ ਕੀਤਾ ਤੇ 15 ਜੁਲਾਈ 1775 ਨੂੰ ਦਿੱਲੀ ਦੇ ਪਹਾੜਗੰਜ ਅਤੇ ਜੈ ਸਿੰਘਪੁਰਾ ਵਿਖੇ ਜਿੱਤ ਦਰਜ ਕਰਵਾਈ। ਉਪਰੰਤ 50,000 ਦੇ ਵੱਡੇ ਕਾਫਲੇ ਦੇ ਨਾਲ ਦਲ ਖਾਲਸਾ ਨੇ ਦਿੱਲੀ ਵੱਲ ਕੂਚ ਕੀਤਾ। ਫਰਵਰੀ 1783 ਨੂੰ ਗਾਜ਼ੀਆਬਾਦ, ਸ਼ਿਕੋਹਾਬਾਦ, ਅਲੀਗੜ੍ਹ ਅਤੇ ਬੁਲੰਦ ਸ਼ਹਿਰ ਫਤਿਹ ਕਰਕੇ ਮੁਕੰਮਲ ਕਬਜ਼ੇ ਵਿੱਚ ਲੈ ਲਏ। 8 ਮਾਰਚ 1783 ਨੂੰ ਮਲਕਾਗੰਜ, ਸਬਜ਼ੀ ਮੰਡੀ, ਮੁਗਲਪੁਰਾ ਅਤੇ ਅਜਮੇਰੀ ਗੇਟ ਨੂੰ ਫਤਿਹ ਕਰਦਿਆਂ ਸਿੱਖ ਫੌਜਾਂ ਅੱਗੇ ਵਧ ਗਈਆਂ, ਜਿੱਥੇ ਜਰਨੈਲ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਆਪਣੇ 10,000 ਫੌਜ ਦੇ ਨਾਲ ਹਿਸਾਰ ਵਾਲੇ ਪਾਸਿਓਂ ਦਿੱਲੀ ਪੁੱਜੇ। ਇੱਥੇ ਮਿਰਜ਼ਾ ਸ਼ਿਕੋਹ ਨੇ ਸਿੱਖਾਂ ਨਾਲ ਟਾਕਰਾ ਲੈ ਕੇ ਉਹਨਾਂ ਨੂੰ ਦਿੱਲੀ ਦਾਖਲ ਹੋਣ ਤੋਂ ਰੋਕਣਾ ਚਾਹਿਆ, ਪਰ ਸਿੱਖਾਂ ਦੇ ਅੱਗੇ ਉਸ ਨੂੰ ਮੂੰਹ ਦੀ ਖਾਣੀ ਪਈ। ਫਜ਼ਲ ਅਲੀ ਖਾਨ ਵੀ ਇੱਕ ਵਾਰੀ ਤਾਂ ਬੜੇ ਜੋਸ਼ ਦੇ ਨਾਲ ਆਪਣੀਆਂ ਫੌਜਾਂ ਦੇ ਨਾਲ ਸਿੱਖਾਂ ਦਾ ਵਿਰੋਧ ਕਰਨ ਲਈ ਅੱਗੇ ਵਧਿਆ ਸੀ, ਪਰ ਸਿੰਘਾਂ ਦੇ ਜੋਸ਼ ਅੱਗੇ ਝੱਗ ਵਗ ਬੈਠ ਗਿਆ। ਅੰਤ 11 ਮਾਰਚ 1783 ਨੂੰ ਸਮੁੱਚੇ ਦਿੱਲੀ ਸ਼ਹਿਰ ਉੱਪਰ ਫਤਿਹ ਪ੍ਰਾਪਤ ਕਰਨ ਤੋਂ ਬਾਅਦ ਸਿੱਖ ਕੌਮ ਦੇ ਤਿੰਨ ਪ੍ਰਸਿੱਧ ਜਰਨੈਲ ਬਾਬਾ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਲਾਲ ਕਿਲੇ ਦੇ ਦੀਵਾਨ-ਏ-ਆਮ ਤੇ ਕਾਬਜ਼ ਹੋ ਗਏ, ਜਿੱਥੇ ਕਦੇ ਮੁਗਲ ਆਪਣੀ ਕਚਹਿਰੀ ਲਗਾਇਆ ਕਰਦੇ ਸਨ। ਤਿੰਨਾਂ ਸਿੱਖ ਜਰਨੈਲਾਂ ਦੀ ਕਮਾਨ ਹੇਠ ਹਿੰਦੁਸਤਾਨ ਦੀ ਰਾਜਧਾਨੀ ਦਿੱਲੀ ਤੇ ਲਾਲ ਕਿਲੇ ਉੱਪਰ ਸਿੱਖਾਂ ਨੇ ਸਿੱਖੀ ਦਾ ਪ੍ਰਤੀਕ ਕੇਸਰੀ ਨਿਸ਼ਾਨ ਲਹਿਰਾ ਕੇ ਦੁਨੀਆ ਦੇ ਇਤਿਹਾਸ ਵਿੱਚ ਇੱਕ ਹੋਰ ਸੁਨਹਿਰੀ ਪੰਨਾ ਜੋੜ ਦਿੱਤਾ।